ਅੰਬਾਨੀ ਅਡਾਨੀ ਮੁਰਦਾਬਾਦ! ਅੰਬਾਨੀ ਅਡਾਨੀ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਅਸੀਂ ਲੋਕਾਂ ਨੂੰ ਇਹ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਕੋਈ ਧਮਕਾ ਕੇ ਇੱਥੋਂ ਮੋੜ ਰਹੇ ਹਾਂ ਜਾਂ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਮੈਂ ਇੱਕ ਕਹਿਣਾ ਚਾਹੁੰਦਾ ਖਾਸ ਕਰਕੇ ਜਿਹੜੇ ਇੱਥੇ ਦੇ ਨੌਜਵਾਨ ਨੇ, ਨੌਜਵਾਨਾਂ ਨੂੰ ਵਰਗਲਾਇਆ ਜਾਊਗਾ ਕਿਉਂਕਿ ਸਰਕਾਰ ਕੋਲੇ ਹੱਥ ਕੰਡੇ ਬਹੁਤ ਨੇ।
ਜੀ। ਰਾਹੁਲ ਗਾਂਧੀ ਆ ਰਹੇ ਨੇ ਪੰਜਾਬ 'ਚੋਂ, ਕਹਿ ਰਹੇ ਨੇ ਮੋਦੀ ਦੀਆਂ ਜੜ੍ਹਾਂ ਹਿਲਾ ਦਾਂਗੇ। ਕਿਸਾਨ ਤਾਂ ਦਿੱਲੀ ਜਾਣ ਬਾਰੇ ਸੋਚ ਰਹੇ ਨੇ ਵੀ ਉੱਥੇ ਜਾ ਕੇ ਕੋਈ ਸੰਘਰਸ਼ ਉਲੀਕਿਆ ਜਾਵੇ, ਜੰਤਰ ਮੰਤਰ ਚੌਂਕ 'ਚ ਧਰਨੇ ਲਗਾਏ ਜਾਣ, ਤੇ ਉਹ ਪੰਜਾਬ ਆ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੋਟਾਂ ਵਾਲਾ ਸਿਸਟਮ ਜੀ, ਵੀ ਜੇ ਸਾਡੇ ਜਿਹੜੇ ਮਤਲਬ ਪੰਜਾਬ ਦੇ ਲੋਕ ਨੇ, ਜੇ ਉਹ 100 ਦੇ ਵਿੱਚੋਂ 40% ਵੀ ਅਵੇਅਰ ਹੈਗੇ ਨੇ ਤਾਂ ਅਸੀਂ ਇਹ ਜਿਹੜਾ ਸੰਘਰਸ਼ ਹੈ ਵੱਡਾ, ਇਹਨੂੰ ਜਿੱਤ ਪ੍ਰਾਪਤ ਕਰ ਲਾਂਗੇ।
ਜੀ।
ਅੱਧੀ ਅਸੀਂ ਹੁਣੀ ਕਰ ਚੁੱਕੇ ਹਾਂ ਕਿਉਂਕਿ ਸਾਡੇ ਨਾਲ ਯੂਥ ਤੁਰਿਆ।
ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਖੇਤੀ ਸੋਧ ਕਾਨੂੰਨ, ਜਿਨ੍ਹਾਂ ਦਾ ਕਿਸਾਨ ਜਥੇਬੰਦੀਆਂ ਬੜੇ ਲੰਮੇ ਸਮੇਂ ਤੋਂ ਵਿਰੋਧ ਕਰ ਰਹੀਆਂ ਨੇ, ਜਗ੍ਹਾ ਜਗ੍ਹਾ ਤੇ ਧਰਨੇ ਲਗਾਏ ਗਏ ਨੇ, ਰੇਲਵੇ ਟਰੈਕ ਜਾਮ ਕੀਤੇ ਗਏ ਨੇ। ਅੱਜ ਅਸੀਂ ਖੜ੍ਹੇ ਹਾਂ ਭਾਦਸੋਂ ਤੋਂ ਅਮਲੋਹ ਰੋਡ ਤੇ ਮੇਨ ਚਹਿਲ ਦੇ ਲਾਗੇ ਰਿਲਾਇੰਸ ਦਾ ਪੰਪ ਹੈ, ਜੋ ਕਿ ਕਿਸਾਨ ਜਥੇਬੰਦੀਆਂ ਵੱਲੋਂ ਬਲੌਕ ਕੀਤਾ ਗਿਆ ਹੈ। ਇੱਥੇ ਜੋ ਵੀ ਰਿਲਾਇੰਸ ਦੇ ਪੰਪ ਤੇ ਤੇਲ ਭਰਵਾਉਣ ਆਉਂਦਾ ਹੈ, ਕੋਈ ਵੀ ਟਰੈਕਟਰ ਵਾਲਾ ਆਵੇ, ਗੱਡੀ ਵਾਲਾ ਆਵੇ, ਚਾਹੇ ਕੋਈ ਵੀ ਵਰਗ ਦਾ ਇਨਸਾਨ ਆ, ਉਸ ਨੂੰ ਰੋਕ ਕੇ ਸਮਝਾਇਆ ਜਾਂਦਾ ਹੈ ਕਿ ਇਹ ਪੰਪ ਜੋ ਕਿ ਅੰਬਾਨੀ ਅਡਵਾਨੀਆਂ ਦੇ, ਕਾਰਪੋਰੇਟ ਕੰਪਨੀਆਂ ਦੇ ਇਹ ਬਿਜ਼ਨਸ ਨੇ, ਉਹਨਾਂ ਨੂੰ ਰੋਕਿਆ ਜਾਂਦਾ। ਸਾਡੇ ਨਾਲ ਕਿਸਾਨ ਆਗੂ ਨੇ, ਉਹਨਾਂ ਨਾਲ ਕਰਦੇ ਹਾਂ ਗੱਲ। ਹਾਂਜੀ, ਕੀ ਨਾਮ ਆ ਜੀ ਆਪਣਾ?
ਮੈਂ ਨੇਤਰ ਸਿੰਘ, ਸਾਬਕਾ ਨੇਤਰ ਸਿੰਘ ਸਰਪੰਚ ਪਿੰਡ ਘੁੰਡਰ ਤੋਂ ਕਿਸਾਨ
ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਰਿਲਾਇੰਸ ਤੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਹ ਰੋਕਿਆ ਗਿਆ ਇਹ ਇੱਥੇ ਜੋ ਵੀ ਡੀਜ਼ਲ ਜਾਂ ਪੈਟਰੋਲ ਭਰਾਉਣ ਆਉਂਦਾ ਏ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਜੋ ਮੋਦੀ ਸਰਕਾਰ ਵੱਲੋਂ ਕਿਸਾਨ ਵਿਰੋਧੀ ਆਰਡੀਨੈਂਸ ਕੀ ਜਾਰੀ ਕੀਤਾ ਗਿਆ, ਉਹਦੇ ਵਿਰੋਧ 'ਚ ਅੱਜ ਕਿਸਾਨਾਂ ਵੱਲੋਂ, ਕੱਲ੍ਹ ਵੀ ਕਿਸਾਨਾਂ ਵੱਲੋਂ ਪੈਟਰੋਲ ਪੰਪ ਦਾ ਘਿਰਾਓ ਕੀਤਾ ਗਿਆ ਸੀ, ਅੱਜ ਵੀ ਕੀਤਾ ਗਿਆ, ਤਾਂ ਕਿ ਜੋ ਮੋਦੀ ਸਰਕਾਰ ਦੀਆਂ ਕਿਸਾਨ ਵਿਰੋਧੀ ਨੀਤੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਸਕੇ। ਕਿਉਂਕਿ ਜੋ ਰਿਲਾਇੰਸ ਪੰਪ ਵਾਲੇ ਨੇ, ਇਹ ਸਾਰੇ ਇਹਨਾਂ ਦੇ ਸਰਕਾਰ ਨੇ ਜਾਣਬੁੱਝ ਕੇ ਇਹਨਾਂ ਨੂੰ ਦਿੱਤੇ ਨੇ, ਵੱਡੇ ਵੱਡੇ ਘਰਾਣਿਆਂ ਨੂੰ ਦੇ ਕੇ ਕਿਸਾਨ ਮਾਰੂ ਨੀਤੀਆਂ ਤੇ ਚੱਲ ਰਹੇ ਨੇ।
ਜੀ।
ਹੁਣ ਇਹਨਾਂ ਦੇ ਜ਼ਮੀਨਾਂ ਖੋਹਣ ਦਾ ਵੀ ਪ੍ਰੋਗਰਾਮ ਆ, ਇਹਦਾ ਡਟ ਕੇ ਵਿਰੋਧ ਕੀਤਾ ਜਾਊਗਾ।
ਜੇ ਗੱਲ ਕੀਤੀ ਜਾਵੇ ਰਾਜਨੀਤਿਕ ਪਾਰਟੀਆਂ ਦੀ, ਉਹ ਵੀ ਕਹਿ ਰਹੇ ਨੇ ਅਸੀਂ ਵੱਡੇ ਸੰਘਰਸ਼ ਉਲੀਕ ਰਹੇ ਹਾਂ, ਕਿਸਾਨਾਂ ਦੇ ਹਿੱਤ 'ਚ ਹਾਂ, ਅਸੀਂ ਹਰ ਟਾਈਮ ਖੜ੍ਹੇ ਹਾਂ ਤੇ ਖੜਾਂਗੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਸਾਰੀਆਂ ਹੀ ਉਹਨਾਂ ਦੀਆਂ ਗੱਲਾਂ ਨੇ। ਜਿਵੇਂ ਤੁਸੀਂ ਦੇਖਿਆ ਵੀ ਸੁਖਬੀਰ ਬਾਦਲ ਹੋਣਾਂ ਵੱਲੋਂ ਟਰੈਕਟਰਾਂ ਤੇ ਉਹ ਕੀਤਾ ਗਿਆ, ਉਹ ਜਾਣ ਬੁੱਝ ਕੇ ਕਿਸਾਨ ਅੰਦੋਲਨ ਨੂੰ ਉਹ ਕਰਨ ਵਾਸਤੇ ਵੀ ਇਹ ਪੂਰਾ ਨਾ ਉਹ ਚੜ੍ਹ ਸਕੇ, ਇਹਨੂੰ ਜਾਣ ਬੁੱਝ ਕੇ ਉਹ ਖਰਾਬ ਕਰ ਰਹੇ ਨੇ। ਜਿੱਦੇ ਕਿਸਾਨ ਅੰਦੋਲਨ ਕਰਦੇ ਨੇ, ਉਦਾਂ ਹੀ ਉਹ ਆਪਦਾ ਪ੍ਰੋਗਰਾਮ ਅਲੱਗ ਰੱਖ ਲੈਂਦੇ ਨੇ। ਸਾਰੇ ਹੀ ਲੋਕਾਂ ਨੂੰ, ਕਿਸਾਨਾਂ ਨੂੰ ਕਿਸਾਨ ਯੂਨੀਅਨ ਦੇ ਮਗਰ ਲੱਗਣਾ ਚਾਹੀਦਾ ਤਾਂ ਕਿ ਕੋਈ ਨਾ ਕੋਈ ਹੱਲ ਨਿਕਲ ਸਕੇ।
ਜੀ। ਜੇ ਗੱਲ ਕੀਤੀ ਜਾਵੇ, ਵੱਡੀ ਗਿਣਤੀ 'ਚ ਟਰੈਕਟਰ ਨੇ, ਟਰੈਕਟਰ ਤਾਂ ਕਿਸਾਨਾਂ ਦੇ ਨੇ, ਜਾਂਦੇ ਨੇ, ਨੌਜਵਾਨ ਨੇ ਟਰੈਕਟਰਾਂ ਤੇ ਜਾਂ ਬਜ਼ੁਰਗ ਨੇ, ਉਹਨਾਂ ਨੂੰ ਕੀ ਲਾਲਚ ਆ, ਉਹ ਉਹਨਾਂ ਨਾਲ ਕਿਉਂ ਤੁਰਦੇ ਨੇ, ਤੁਹਾਨੂੰ ਕੀ ਲੱਗਦਾ ਜੀ?
ਉਹ ਲਾਲਚ ਕੋਈ ਨਹੀਂ ਹੈਗਾ ਉਹਨਾਂ ਨੂੰ, ਉਹ ਪਾਰਟੀਆਂ ਬਾਜ਼ੀਆਂ ਨਾਲ ਜੁੜੇ ਹੋਏ ਨੇ।
ਹਾਂਜੀ ਜੀ
ਜਿਵੇਂ ਕੋਈ ਅਕਾਲੀ ਦਲ ਨਾਲ ਜੁੜਿਆ ਵਾ, ਕੋਈ ਝਾੜੂ ਵਾਲੇ ਨਾਲ ਜੁੜਿਆ ਵਾ, ਕੋਈ ਕਾਂਗਰਸ ਨਾਲ ਜੁੜਿਆ ਵਾ, ਉਹ ਉਹਨਾਂ ਨੇ ਉਹਨਾਂ ਨੇ ਜਾਣਾ ਹੁੰਦਾ।
ਜੀ।
ਹੁਣ ਜਾਣੀ ਬਹੁਤ ਕਿਸਾਨ ਪਿੰਡਾਂ 'ਚ ਸਮਝ ਗਏ ਵੀ ਆਪਾਂ ਨੇ ਭਾਰਤੀ ਕਿਸਾਨ ਯੂਨੀਅਨ ਨਾਲ ਚੱਲਣਾ, ਵੀ ਇਹਨਾਂ ਪਾਰਟੀਆਂ ਬਾਜ਼ੀਆਂ 'ਚ ਕੋਈ ਨਹੀਂ ਹੈਗਾ।
ਜੇ ਦੇਖਿਆ ਜਾਵੇ ਤਾਂ ਕੁਝ ਇਦਾਂ ਦੇ ਵੀ ਹੋਣਗੇ ਵਿੱਚ ਸ਼ਾਮ ਨੂੰ ਬੋਤਲ ਮਿਲਣੀ ਹੈ ਜਾਂ ਕੋਈ ਹੋਰ ਇਦਾਂ ਦੇ ਲਾਲਚ ਦੇ ਕੇ ਵੀ ਕਿਸਾਨਾਂ ਨੂੰ ਲਿਜਾਇਆ ਜਾਂਦਾ ਹੋਊਗਾ। ਸਾਡੇ ਜਿਹੜਾ ਭਾਰਤ ਹੈ, ਇਹਦਾ ਇਹੀ ਇੱਕ ਬਹੁਤ ਵੱਡੀ ਘਾਟ ਹੈ, ਇੱਥੇ ਦੇ ਲੋਕ ਬੋਤਲ ਦੇਖ ਕੇ ਜਾਂ ਪੈਸੇ ਦੇਖ ਕੇ ਵਿਕ ਜਾਂਦੇ ਨੇ। ਇਹ ਤੁਹਾਨੂੰ ਨਹੀਂ ਲੱਗਦਾ ਇਹਦਾ ਜਿਹੜਾ ਇਦਾਂ ਦੇ ਸੰਘਰਸ਼ਾਂ ਨੂੰ ਢਾਹ ਲਾਈ ਜਾਂਦੀ ਹੈ, ਇਦਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕੁਝ ਸੋਚਣਾ ਚਾਹੀਦਾ, ਤੁਸੀਂ ਕੀ ਕਹੇਂਗੇ?
ਕੁਛ ਲੋਕ ਨੇ ਜਿਹੜੇ ਬੋਤਲ ਦੇ ਉਹਤੇ ਜਾਂਦੇ ਨੇ, ਬਾਕੀ ਅਸੀਂ ਵੀ ਲੈ ਕੇ ਜਾਂਦੇ ਹਾਂ, ਕਾਂਗਰਸ ਪਾਰਟੀ ਨਾਲ ਵੀ ਜਾਂਦੇ ਹੁੰਦੇ ਹਾਂ, ਟਰੈਕਟਰ ਲੈ ਕੇ ਵੀ ਜਾਂਦੇ ਹਾਂ, ਗੱਡੀਆਂ ਲੈ ਕੇ ਵੀ ਜਾਂਦੇ ਹਾਂ।
ਜੀ
ਅਸੀਂ ਤਾਂ ਕਦੇ ਕੋਈ ਨਸ਼ੇ ਦਾ ਜਾਂ ਦਾਰੂ ਦਾ ਕੋਈ ਉਹ ਨਹੀਂ ਕੀਤਾ।
ਜੀ
ਫਰੀ ਲੋਕ ਪਿੰਡ ਦੇ ਜੋ ਉਹਨੇ ਜਾਂਦੇ ਨੇ ਸਾਡੇ ਨਾਲ, ਕਿਸੇ ਇਹੋ ਜਿਹਾ ਕਦੇ ਨਹੀਂ।
ਜੀ
ਕੁਛ ਪਾਰਟੀਆਂ 'ਚ ਹੈਗੇ ਨੇ, ਉਹ ਦਾਰੂ ਵੀ ਪਿਲਾਉਂਦੇ ਨੇ, ਸਾਡੇ ਕੋਲੋਂ ਕੋਈ ਉਹ ਨਹੀਂ, ਅਸੀਂ ਦੂਏ ਲੋਟੇ ਲੈ ਕੇ ਜਾਂਦੇ ਹਾਂ।
ਜੀ
ਜਿਹੜੇ ਲੈ ਕੇ ਜਾਂਦੇ ਨੇ ਦਾਰੂ ਦੇ ਬੋਤਲ 'ਤੇ, ਉਹਨਾਂ ਨੂੰ ਮਾੜੀ ਗੱਲ ਆ। ਕਿਸਾਨਾਂ ਨੂੰ ਵੀ ਜਾਣਾ ਨਹੀਂ ਚਾਹੀਦਾ, ਕਿਸਾਨ ਯੂਨੀਅਨ ਨਾਲ ਤੁਰਨਾ ਚਾਹੀਦਾ।
ਜੀ। ਸਭ ਤੋਂ ਵੱਡੀ ਗੱਲ ਤਾਂ ਕਿਸਾਨਾਂ ਨੂੰ ਆਪਣੇ ਹੱਕਾਂ ਲਈ ਅੱਜ ਹਰ ਇੱਕ ਵਰਗ ਸੰਘਰਸ਼ ਕਰ ਰਿਹਾ ਏ। ਪੰਜਾਬ ਦੇ ਸਿੰਗਰ, ਪੰਜਾਬ ਦਾ ਜੋ ਵੀ ਮਜ਼ਦੂਰ ਵਰਗ, ਹਰ ਇੱਕ ਕਿਸਾਨਾਂ ਨਾਲ ਖੜਾ, ਹਰ ਇੱਕ ਵਰਗ, ਦੁਕਾਨਦਾਰ ਭਾਈ ਹੋ ਗਏ, ਪਰ ਕਿਸਾਨ ਫਿਰ ਵੀ ਉਹਨਾਂ ਨਾਲ ਤੁਰਦੇ ਨੇ। ਇੱਕ ਝੰਡੇ ਥੱਲੇ ਕਿਉਂ ਨਹੀਂ ਇਕੱਠੇ ਹੁੰਦੇ? ਜਦੋਂ ਜਥੇਬੰਦੀਆਂ 31 ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਉਹ ਕਹਿ ਰਹੀਆਂ ਨੇ ਅਸੀਂ ਇਹ ਆਰਡੀਨੈਂਸ ਰੱਦ ਕਰਾ ਕੇ ਹਟਾਂਗੇ, ਪਰ ਫਿਰ ਵੀ ਕਿਸਾਨ ਨੇ ਜਿਹੜੇ ਉਹ ਵੱਖਰੀ ਦੋਗਲੀ ਨੀਤੀ ਅਪਣਾ ਰਹੇ ਨੇ, ਰਾਜਨੀਤਿਕ ਪਾਰਟੀਆਂ ਦੇ ਝਾਂਸੇ 'ਚ ਆਉਂਦੇ ਨੇ।
ਲੋਕ ਬਹੁਤ ਚਿਰ ਤੋਂ ਪਾਰਟੀਆਂ ਨਾਲ ਜੁੜੇ ਹੋਏ ਨੇ। ਹੁਣ ਕਿਸਾਨ ਸਾਰਿਆਂ ਨੂੰ ਪਤਾ ਲੱਗ ਗਿਆ, ਹੌਲੀ ਹੌਲੀ ਸਾਰੇ ਲੋਕ ਕਿਸਾਨ ਯੂਨੀਅਨ ਨਾਲ ਤੁਰਨ ਲੱਗ ਗਏ। ਪਿੰਡਾਂ 'ਚ ਜਾਈਦਾ, ਉੱਥੇ ਜਿਹੜੇ ਲੋਕ ਪਾਰਟੀਆਂ ਬਾਜ਼ੀਆਂ ਨਾਲ ਜਾਂਦੇ ਤੇ ਹੁਣ ਉਹ ਘੱਟ ਗਏ ਬਹੁਤ। ਅੱਗੇ ਨੂੰ ਮੇਰੇ ਹਿਸਾਬ ਨਾਲ ਕਿਸਾਨ ਯੂਨੀਅਨ ਵਾਲੇ ਲੋਕ ਜ਼ਿਆਦਾ ਜਾਣਗੇ। ਪਾਰਟੀ ਬਾਜ਼ੀਆਂ ਦਾ ਜੋ ਕੰਮ ਆ, ਉਹ ਜ਼ਿਆਦਾ ਕੋਈ ਚੋਣਾਂ ਆਉਂਦੀਆਂ ਨੇ, ਉਹ ਮੌਕੇ ਦੇਖਿਆ ਜਾਊਗਾ। ਹੁਣ ਤਾਂ ਕਿਸਾਨਾਂ ਦਾ ਬਹੁਤ ਵੱਡਾ ਮਸਲਾ, ਇਹਦੇ 'ਚ ਜਾਣ ਦਾ ਹੀ ਫਾਇਦਾ।
ਜੀ। ਸਾਡੇ ਨਾਲ ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ, ਕੀ ਕਹੇਂਗੇ ਉਹ ਅੱਜ ਟੋਲ ਆਪਣਾ ਸੌਰੀ ਰਿਲਾਇੰਸ ਪੰਪ ਜਾਮ ਕੀਤਾ ਗਿਆ ਕਿਸਾਨਾਂ ਵੱਲੋਂ, ਕੀ ਲੱਗਦਾ ਇਦਾਂ ਦੇ ਸੰਘਰਸ਼ਾਂ ਨਾਲ ਕੋਈ ਨਾ ਕੋਈ ਫਰਕ ਪਊਗਾ? ਮੋਦੀ ਸਰਕਾਰ ਤਾਂ ਟਸ ਤੋਂ ਮਸ ਨਹੀਂ ਹੋਈ, 20 ਦਿਨ ਹੋ ਗਏ ਨੇ ਤਕਰੀਬਨ ਕਿਸਾਨ ਸੜਕਾਂ ਤੇ ਨੇ।
ਦੇਖੋ ਜੀ, ਫਰਕ ਤਾਂ ਪੈਣਾ ਲਾਜ਼ਮੀ ਹੈ।
ਜੀ।
ਅਸੀਂ ਲੋਕਾਂ ਨੂੰ ਇਹ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਕੋਈ ਧਮਕਾ ਕੇ ਇੱਥੋਂ ਮੋੜ ਰਹੇ ਹਾਂ ਜਾਂ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਤੁਸੀਂ ਇੱਥੋਂ ਜਾਂ ਤਾਂ ਤੁਹਾਡੇ ਕੋਲ ਰਿਲਾਇੰਸ ਸਿਮ ਹੈ, ਤੁਸੀਂ ਉਹਨੂੰ ਬੰਦ ਕਰ ਦਿਓ ਜਾਂ ਤੁਸੀਂ ਇੱਥੋਂ ਤੇਲ ਪਾਉਂਦੇ ਹੋ ਨਾ ਪਵਾਓ, ਕਿਉਂਕਿ ਅੱਗੇ ਜਾ ਕੇ ਜਿਹੜਾ ਸਾਡਾ ਬਿਜਲੀ ਸਿਸਟਮ ਹੈ ਉਹ ਸਾਡਾ ਇਸ ਰਿਲਾਇੰਸ ਦੇ ਹੱਥ ਵਿੱਚ ਆਉਣਾ।
ਜੀ ਜੀ, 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 ਜੀ।
ਜਿਹੜੀਆਂ ਅੱਜ ਸਾਨੂੰ ਬਿਜਲੀ ਵੱਲੋਂ ਕੋਈ ਵੀ ਫੈਸਿਲਿਟੀਆਂ ਨੇ ਉਹ ਸਾਡੀਆਂ ਬੰਦ ਹੋ ਜਾਣੀਆਂ ਨੇ।
ਜੀ।
ਜਿਵੇਂ ਮੰਨ ਕੇ ਚੱਲੋ ਵੀ ਜਿਹੜੀਆਂ ਗਰੀਬਾਂ ਨੂੰ 250 ਯੂਨਿਟ ਆਪਾਂ ਕਹਿੰਦੇ ਆ ਵੀ ਫ੍ਰੀ ਹੈ ਉਹ ਇਹਨਾਂ ਨੇ ਖਤਮ ਕਰ ਦੇਣੀ ਹੈ।
ਜੀ, ਜੀ।
ਔਰ ਜਿਹੜੇ ਆਪਣੇ ਸਾਡੀਆਂ ਮੋਟਰਾਂ, ਜਿਵੇਂ ਮੰਨ ਲਓ ਕਿਸਾਨੀ ਦੀਆਂ ਮੋਟਰਾਂ ਨੇ ਜਿਹੜੀਆਂ ਉਹ ਫ੍ਰੀ ਚੱਲਦੀਆਂ ਨੇ ਬਿੱਲ ਨਹੀਂ ਹੈਗੇ।
ਜੀ, ਜੀ,
ਤੇ ਇਹ ਚੀਜ਼ਾਂ ਨੇ ਜਿਹੜੀਆਂ ਅੱਗੇ ਆਉਣ ਦੇ ਵਿੱਚ ਮਤਲਬ ਕਿ ਇਹ ਬੜੀ ਘਾਟ ਹੋਣੀ ਹੈ ਇਹ ਚੀਜ਼ ਦੀ, ਤੇ ਬੜਾ ਮਤਲਬ ਇੱਕ ਕਹਿ ਲਓ ਵੀ ਵੱਡੇ ਸੰਘਰਸ਼ ਕਰਨ ਦੀ ਲੋੜ ਆ ਸਾਨੂੰ।
ਜੀ।
ਮੈਂ ਇੱਕ ਕਹਿਣਾ ਚਾਹੁੰਦਾ ਖਾਸ ਕਰਕੇ ਜਿਹੜੇ ਇੱਥੇ ਦੇ ਨੌਜਵਾਨ ਨੇ, ਨੌਜਵਾਨਾਂ ਨੂੰ ਵਰਗਲਾਇਆ ਜਾਊਗਾ ਕਿਉਂਕਿ ਸਰਕਾਰ ਕੋਲੇ ਹੱਥ ਕੰਡੇ ਬਹੁਤ ਨੇ।
ਜੀ, ਜੀ, ਜੀ।
ਜਿਵੇਂ ਹੁਣ ਤੁਹਾਡੇ ਸਾਹਮਣੇ ਅਸੀਂ ਉਰੇ ਰਿਲਾਇੰਸ ਤੇ ਕੱਲ੍ਹ ਵੀ ਧਰਨਾ ਲੱਗਿਆ ਸੀਗਾ, ਅਸੀਂ ਨੇ ਅਵੇਅਰ ਕੀਤਾ ਸਾਡੇ ਨੌਜਵਾਨਾਂ ਨੂੰ ਵੀ ਕੋਈ ਜੋਸ਼ ਦੇ ਵਿੱਚ ਆ ਕੇ ਆਪਾਂ ਕੋਈ ਪ੍ਰਾਪਰਟੀ ਵਗੈਰਾ ਜੋ ਚਾਹੇ ਉਹ ਸਰਕਾਰੀ ਹੈ ਚਾਹੇ ਉਹ ਕੋਈ ਪ੍ਰਾਈਵੇਟ ਪ੍ਰਾਪਰਟੀ ਹੈ, ਆਪਾਂ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ।
ਜੀ।
ਹਾਂਜੀ।
ਜੇ ਗੱਲ ਕੀਤੀ ਜਾਵੇ ਰਾਜਨੀਤਿਕ ਪਾਰਟੀਆਂ ਦੀ, ਰਾਹੁਲ ਗਾਂਧੀ ਆ ਰਹੇ ਨੇ ਪੰਜਾਬ 'ਚੋਂ, ਕਹਿ ਰਹੇ ਨੇ ਮੋਦੀ ਦੀਆਂ ਜੜ੍ਹਾਂ ਹਿਲਾ ਦਾਂਗੇ।
ਹਾਂਜੀ, ਹਾਂਜੀ।
ਕਿਸਾਨ ਤਾਂ ਦਿੱਲੀ ਜਾਣ ਬਾਰੇ ਸੋਚ ਰਹੇ ਨੇ ਵੀ ਉੱਥੇ ਜਾ ਕੇ ਕੋਈ ਸੰਘਰਸ਼ ਉਲੀਕਿਆ ਜਾਵੇ, ਜੰਤਰ ਮੰਤਰ ਚੌਂਕ 'ਚ ਧਰਨੇ ਲਗਾਏ ਜਾਣ, ਤੇ ਉਹ ਪੰਜਾਬ ਆ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੋਟਾਂ ਵਾਲਾ ਸਿਸਟਮ ਜੀ।
ਜੀ।
ਦੇਖੋ ਉਰੇ ਵੀ ਸਿਆਸੀ ਪਾਰਟੀਆਂ ਅੱਜ ਕਹਿ ਰਹੀਆਂ ਨੇ, ਅਕਾਲੀ ਦਲ ਵੀ ਕਹਿ ਰਿਹਾ ਹੈ ਕਿਸਾਨ ਸਾਡੇ, ਅਸੀਂ ਕਿਸਾਨਾਂ ਦੇ, ਕਾਂਗਰਸ ਵੀ ਕਹਿ ਰਹੀ ਹੈ ਤੇ ਝਾੜੂ ਵਾਲੇ ਵੀ ਕਹਿੰਦੇ ਨੇ ਵੀ ਸਾਡੇ ਕਿਸਾਨ ਸਾਡੇ ਨੇ ਜੀ, ਅਸੀਂ ਕਿਸਾਨਾਂ ਦੇ ਹਾਂ ਜੀ, ਅਸੀਂ ਕਿਸਾਨਾਂ ਕਰਕੇ ਇਹ ਕਰਦੇ ਹਾਂ ਉਹ ਕਰਦੇ ਹਾਂ।
ਜੀ ਜੀ।
ਟੋਟਲ ਜਿੰਨਾ ਵੀ ਇਹ ਸਭ ਕੁਝ ਵੋਟਾਂ ਕਰਕੇ ਆ ਜੀ।
ਜੀ।
ਹਾਂਜੀ।
ਤੇ ਅੱਗੇ ਪੰਜਾਬ ਦੇ ਲੋਕ ਹੁਣ ਕਿੱਦਾਂ ਸਿਆਣੇ ਹੋ ਚੁੱਕੇ ਨੇ, ਇਹਨਾਂ ਦੇ ਝਾਂਸਿਆਂ 'ਚ ਆਉਣਗੇ?
ਹਾਂਜੀ, ਮੈਨੂੰ ਲੱਗਦਾ ਹੈ ਵੀ ਜੇ ਸਾਡੇ ਜਿਹੜੇ ਮਤਲਬ ਪੰਜਾਬ ਦੇ ਲੋਕ ਨੇ, ਜੇ ਉਹ 100 ਦੇ ਵਿੱਚੋਂ 40% ਵੀ ਅਵੇਅਰ ਹੈਗੇ ਨੇ ਤਾਂ ਅਸੀਂ ਇਹ ਜਿਹੜਾ ਸੰਘਰਸ਼ ਹੈ ਵੱਡਾ, ਇਹਨੂੰ ਜਿੱਤ ਪ੍ਰਾਪਤ ਕਰ ਲਾਂਗੇ।
ਜੀ,
ਅੱਧੀ ਅਸੀਂ ਹੁਣੀ ਕਰ ਚੁੱਕੇ ਹਾਂ ਕਿਉਂਕਿ ਸਾਡੇ ਨਾਲ ਯੂਥ ਤੁਰਿਆ ਤੇ ਮੈਨੂੰ ਲੱਗਦਾ ਵੀ ਅੱਧੀ ਜਿੱਤ ਹੈ ਜਿਹੜੀ ਹੁਣ ਪ੍ਰਾਪਤ ਹੋ ਚੁੱਕੀ ਹੈ।
ਜੀ, ਜੀ, ਜੀ।
ਹਾਂਜੀ।
ਇਹ ਜਿਹੜਾ ਧਰਨਾ ਪ੍ਰਦਰਸ਼ਨ ਆ ਪੰਪ ਤੇ, ਰਿਲਾਇੰਸ ਪੰਪ ਜਾਮ ਕੀਤਾ ਗਿਆ, ਇਹ ਕਿੰਨੇ ਟਾਈਮ ਲਈ ਇੱਥੇ ਜਾਰੀ ਰਹੂਗਾ?
ਇਹ ਜੀ ਸਾਡੇ ਉੱਥੋਂ ਹਾਈ ਕਮਾਂਡ ਦਾ ਜਦੋਂ ਵੀ ਮਤਲਬ ਹੁਣ ਸਾਨੂੰ ਆਇਆ ਸੀਗਾ ਕੱਲ੍ਹ ਵੀ ਤੁਸੀਂ ਨੇ ਇੱਕ ਦਿਨ ਲਈ ਕਰਨਾ, ਫਿਰ ਉੱਪਰੋਂ ਸਾਨੂੰ ਜੋ ਜਥੇਬੰਦੀਆਂ ਦਾ ਆਰਡਰ ਸੀਗੇ ਉਹਦੇ ਵਿੱਚ ਅੱਜ ਦਾ ਦਿਨ ਆਇਆ। ਇਸ ਤੋਂ ਬਾਅਦ ਚ ਮੈਨੂੰ ਲੱਗਦਾ ਵੀ ਸਾਨੂੰ ਲੰਬੇ ਸਮੇਂ ਲਈ ਇੱਥੇ ਬੈਠਣਾ ਪਊਗਾ ਤੇ ਸਾਡੀ ਸੋਚ ਵੀ ਇਹੀ ਹੈ ਵੀ ਜਦੋਂ ਤੱਕ ਕੋਈ ਸਾਡੇ ਹੱਕ ਦੇ ਵਿੱਚ ਕੁਝ ਮਤਲਬ ਸਰਕਾਰ ਨਹੀਂ ਕੁਝ ਕਰਦੀ ਤਾਂ ਉਦੋਂ ਤੱਕ ਇਹ ਅਨਲਿਮਟਿਡ ਚੱਲਣਾ ਜੀ, ਅੱਗੇ ਤੱਕ ਚੱਲਣਾ।
ਜੀ ਜੀ। ਜੀ।
ਸਾਡੇ ਨਾਲ ਬਾਪੂ ਜੀ ਨੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਾਲ ਸਿੰਘ ਹੈ ਜੀ।
ਪਾਲ ਸਿੰਘ ਜੀ, ਕਿੱਦਾਂ ਦੇਖਦੇ ਹੋ ਤੁਸੀਂ ਜਿਹੜੇ ਮੋਦੀ ਸਰਕਾਰ ਵੱਲੋਂ ਖੇਤੀ ਕਾਨੂੰਨ ਲਿਆਂਦੇ ਗਏ ਨੇ?
ਇਹ ਜਿਹੜਾ ਕਾਨੂੰਨ ਲਿਆਂਦਾ ਗਿਆ ਜੀ, ਇਹ ਕਿਸਾਨੀ ਤੋਂ ਤਾਂ ਬਿਲਕੁਲ ਖਿਲਾਫ ਹੈ ਜੀ। ਪਤਾ ਹੀ ਆਪਾਂ ਨੂੰ ਵੀ ਇੱਥੇ ਵੱਡੇ ਵੱਡੇ ਘਰਾਣੇ ਆ ਕੇ ਖਰੀਦ ਕਰਨਗੇ, ਕਿਸਾਨ ਦੀ ਮੰਦੀ ਹਾਲਤ ਪਹਿਲਾਂ ਹੀ ਹੈ, ਖੁਦਕਸ਼ੀਆਂ ਕਰ ਰਿਹਾ, ਖੁਦਕਸ਼ੀਆਂ ਵੱਲ ਤੁਰਿਆ ਵਾ। ਇਸ ਕਰਕੇ ਇਹ ਜੋ ਇਹ ਰਿਲਾਇੰਸ ਪੰਪ ਹੈ, ਇਹ ਵੀ ਪਤਾ ਹੀ ਆਪਾਂ ਨੂੰ ਵੀ ਅੰਬਾਨੀ ਅਡਾਨੀ ਦਾ, ਇਸ ਕਰਕੇ ਇਹਦਾ ਕੀਤਾ ਗਿਆ ਬਾਈਕਾਟ, ਇਹ ਸਮਝੋ ਕੀਤਾ ਜਥੇਬੰਦੀ ਨੇ। ਇਸ ਕਰਕੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ।
ਕਿੰਨੀ ਉਮਰ ਆ ਬਾਪੂ ਜੀ ਆਪਣੀ?
ਮੇਰੀ 70 ਸਾਲ ਦੀ ਹੈ ਜੀ।
70 ਸਾਲ 'ਚ ਕਦੇ ਅਜਿਹੇ ਹਾਲਾਤ ਹੋਏ ਨੇ ਕਿ ਕਿਸਾਨਾਂ ਨੂੰ ਇੰਨੇ ਲੰਬੇ ਸੰਘਰਸ਼ ਕਰਨੇ ਪੈਣ?
ਨਹੀਂ ਜੀ, ਨਹੀਂ ਹੋਏ, ਕਦੇ ਨਹੀਂ ਹੋਏ। ਮੇਰੀ ਉਮਰ 'ਚ ਤਾਂ ਨਹੀਂ ਹੋਏ 70 ਸਾਲ 'ਚ ਐਡੇ ਸੰਘਰਸ਼ ਵੀ ਇੰਨਾ ਸਾਨੂੰ ਇੰਨਾ ਸੰਘਰਸ਼ ਲੜਨਾ ਪਵੇ।
ਜੀ।
ਹਾਂਜੀ।
ਕੀ ਕਹੇਂਗੇ ਹੋ ਤੁਸੀਂ? ਰਾਜਨੀਤਿਕ ਪਾਰਟੀਆਂ ਵੀ ਕਹਿ ਰਹੀਆਂ ਨੇ ਵੱਡੀ ਕੁਰਬਾਨੀ ਦੇਤੀ, ਬੀਬਾ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਗੱਠ ਜੋੜ ਤੋੜ ਲਿਆ ਤੇ ਕਹਿੰਦੇ ਨੇ 9 ਮਾਹ ਦਾ ਰਿਸ਼ਤਾ ਤੋੜ ਲਿਆ ਸੀ।
ਨਹੀਂ ਜੀ, ਰਾਜਨੀਤਿਕ ਪਾਰਟੀਆਂ ਨੇ ਤਾਂ ਆਪਣੀਆਂ ਰੋਟੀਆਂ ਸੇਕਣੀਆਂ ਨੇ ਇਹ ਜਿਹੜੇ ਉਹ ਕਹਿੰਦੇ ਨੇ ਕੋਈ ਵੀ, ਚਾਹੇ ਕਾਂਗਰਸ ਹੈ ਚਾਹੇ ਅਕਾਲੀ ਹੈ, ਇਹ ਤਾਂ ਆਪਣਾ ਦੇਖਦੇ ਨੇ ਟਾਈਮ ਵੀ ਮੂਹਰੇ ਇਲੈਕਸ਼ਨ ਦਾ ਟਾਈਮ ਹੈ।
ਜੀ।
ਇਸ ਕਰਕੇ ਇਹਨਾਂ ਨੇ ਕਾਮਾ ਰੌਲੀ ਇਹ ਕੀਤੀ ਹੈ, ਚਾਹੇ ਕਾਂਗਰਸ ਵਾਲੇ ਨੇ, ਚਾਹੇ ਆਪ ਵਾਲੇ ਨੇ, ਚਾਹੇ ਅਕਾਲੀ ਨੇ। ਇਹ ਕਿਸਾਨਾਂ ਦੇ ਹੱਕ 'ਚ ਤਾਂ ਆਪਾਂ ਨੂੰ ਪਤਾ ਹੈ ਵੀ ਸਿਆਸੀਆਂ ਦਾ ਕੰਮ ਇਹੋ ਜਿਹੀ ਹੁੰਦਾ, ਇਹਦਾ ਆਪਦਾ ਮੁੱਦਾ ਉਹ ਦੇਖਦੇ ਨੇ ਜੀ।
ਜੀ। ਜੇ ਬੀਜੇਪੀ ਵਾਲੇ ਪਿੰਡਾਂ 'ਚ ਵੋਟਾਂ ਮੰਗਣ ਆਉਂਦੇ ਨੇ 2022 'ਚ, ਤਾਂ ਪਿੰਡਾਂ 'ਚ ਉਹਨਾਂ ਨਾਲ ਕਿੱਦਾਂ ਦੇ ਵਿਵਹਾਰ ਕੀਤੇ ਜਾਣਗੇ?
ਪਿੰਡਾਂ 'ਚ ਤੁਸੀਂ ਹੁਣ ਦੇਖ ਹੀ ਰਹੇ ਹੋ ਇਹਨਾਂ ਦੀ ਕੁੱਟਮਾਰ ਵੀ ਹੋ ਰਿਹਾ, ਹਰਿਆਣਾ 'ਚ ਮੂੰਹ ਕਾਲਾ ਵੀ ਕੀਤਾ ਇੱਕ ਇਹਨਾਂ ਦੇ ਮੰਤਰੀ ਹੈ, ਐਮਐਲਏ, ਮੈਨੂੰ ਨਹੀਂ ਪਤਾ ਵੀ ਉਹ ਕੀ ਹੈ। ਇਸ ਕਰਕੇ ਅਸੀਂ ਪਿੰਡਾਂ 'ਚ ਇਹਨੂੰ ਵੜਨ ਨਹੀਂ ਦਿਆਂਗੇ, ਪੂਰੇ ਝੰਮਾਂਗੇ।
ਜੀ। ਸਾਡੇ ਨਾਲ ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਕਰਦੇ ਹਾਂ ਗੱਲ। ਹਾਂਜੀ, ਕੀ ਨਾਮ ਆ ਜੀ ਆਪਣਾ?
ਕਰਮ ਸਿੰਘ ਜੀ।
ਕਰਮ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੋ ਸੈਂਟਰ ਸਰਕਾਰ ਨੇ, ਕਿਸਾਨ ਤਾਂ ਕਹਿ ਰਹੇ ਨੇ ਸਾਨੂੰ ਇਹ ਕਾਨੂੰਨਾਂ ਦੀ ਲੋੜ ਨਹੀਂ, ਅਸੀਂ ਨਹੀਂ ਲੈਣੇ, ਤੇ ਸੈਂਟਰ ਸਰਕਾਰ ਕਹਿ ਰਹੀ ਹੈ ਇਹ ਤਾਂ ਬਹੁਤ ਫਾਇਦੇਮੰਦ ਨੇ, ਅਸੀਂ ਤੁਹਾਡਾ ਫਾਇਦਾ ਕਰਨਾ ਹੀ।
ਕੋਈ ਫਾਇਦਾ ਨਹੀਂ ਜੀ ਇਹਦਾ। ਕੀ ਫਾਇਦਾ? ਕੋਈ ਫਾਇਦਾ ਨਹੀਂ।
ਹਾਂਜੀ।
ਕਿਸਾਨ ਗਿਆ, ਉਹਨਾਂ ਨੇ ਹੁਣ ਆਪਦੀ ਮਰਜ਼ੀ ਨਾਲ ਆਪਦਾ ਕਾਨੂੰਨ ਕਾਲਾ ਪਾਸ ਕਰਤਾ।
ਜੀ।
ਜੋ ਕਿਸਾਨ ਖਤਮ ਹੋ ਗਿਆ ਕਿਸਾਨ ਦੇ ਨਾਲ ਆੜ੍ਹਤੀਆ ਵੀ ਜੁੜਿਆ ਵਾ, ਪੱਲੇਦਾਰ ਵੀ ਜੁੜਿਆ ਵਾ, ਦੁਕਾਨਦਾਰ ਵੀ ਜੁੜਿਆ ਵਾ, ਮਨਜ਼ੂਰ ਵੀ ਜੁੜਿਆ ਵਾ, ਮਨਜ਼ੂਰੀ ਕਰਦਾ।
ਜੀ। ਜੀ।
ਫਿਰ ਇਹਨਾਂ ਦੇ ਬੜੇ ਬੜੇ ਫਾਰਮ ਬਣਾ ਕੇ ਇਹਨਾਂ ਦੇ ਆਪਣੀ ਮਰਜ਼ੀ ਨਾਲ ਇੱਥੇ ਪੰਜ, ਜਿੱਥੇ 100 ਬੰਦਾ ਕੰਮ ਕਰਦਾ, ਪੰਜ ਬੰਦੇ ਦੇ ਕੰਮ ਕਰਾਉਣਗੇ। ਅਸੀਂ ਤਾਂ ਵਿਹਲੇ ਰਹਿ ਗਏ।
ਜੀ।
ਆਪਣੀ ਮਰਜ਼ੀ ਨਾਲ ਸਾਨੂੰ ਤਨਖਾਹ ਦੇਣਗੇ।
ਜੀ।
ਇਹ ਇੱਕ ਨੇ ਮਾੜਾ ਹੈ।
ਜੀ।
ਸਰਕਾਰਾਂ ਪਹਿਲਾਂ ਵੀ ਆਈਆਂ ਨੇ, ਪਰ ਇੰਨੀ ਮਾੜੀ ਇਹ ਸਰਕਾਰ, ਨਲਾਇਕ ਸਰਕਾਰ ਹੈ। ਇਹ ਸਭ ਤੋਂ ਮਾੜੀ ਮੋਦੀ ਦੀ ਆਈ ਹੈ, ਸਭ ਤੋਂ ਮਾੜੀ ਸਰਕਾਰ।
ਜੀ।
ਜਿਹੜੇ ਲੋਕਾਂ ਨੂੰ ਲੁੱਟ ਕੇ ਸੁੱਟ ਕੇ ਪਹਿਲਾਂ ਝੂਠ ਬੋਲਿਆ 15-15 ਲੱਖ ਖਾਤੇ 'ਚ ਪਾ ਦਾਂਗੇ, ਉਹ ਕਿੱਧਰ ਗਿਆ? ਇਹਦਾ ਹੁਣ ਸੱਚ ਕਿਵੇਂ ਮੰਨ ਲਈਏ? ਹੁਣ ਕਹਿੰਦਾ ਇਹ ਫਾਇਦੇਮੰਦ ਹੈ, ਫਲਾਣਾ ਬੰਦ ਹੈ। ਹੁਣ ਇਹਦਾ ਸੱਚ ਕਿਵੇਂ ਮੰਨ ਲਈਏ ਆਪਾਂ?
ਜੀ।
ਪਹਿਲਾਂ ਵੀ ਇਹਨੇ 420 ਕਰੀ ਸਾਡੇ ਨਾਲ ਲੋਕਾਂ ਨਾਲ ਵਾਅਦੇ ਕਰਕੇ, ਹਨਾ ਜੀ।
ਜੀ। ਤੇ ਹੰਸਰਾਜ ਹੰਸ ਨੇ, ਪੰਜਾਬ ਦੇ ਲੋਕ ਗਾਇਕ ਨੇ, ਸੂਫੀ ਗਾਇਕਾਂ 'ਚ ਨਾਂ ਆਉਂਦਾ ਏ, ਉਹ ਪਹਿਲਾਂ ਤਾਂ ਕੁਝ ਬੋਲੇ ਨਹੀਂ ਇਸ ਬਾਰੇ। ਜਦੋਂ ਕਿਸਾਨਾਂ ਦਾ ਵਿਰੋਧ ਵੱਧ ਗਿਆ, ਸਾਰੇ ਸਿੰਗਰਾਂ ਨੇ ਵਿਰੋਧ ਕੀਤਾ, ਆਵਾਜ਼ ਉਠਾਈ, ਉਹਨਾਂ ਦਾ ਨਾਮ ਵੀ ਵਿੱਚ ਲੈਣ ਲੱਗੇ ਬਈ ਉਹ ਪੰਜਾਬ ਦਾ ਹੋ ਕੇ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਦਾ। ਹੁਣ ਉਹ ਕਹਿ ਰਹੇ ਮੇਰੇ ਨਾਲ ਕਿਸਾਨ ਦਿੱਲੀ ਜਾਣ, ਮੈਂ ਬੈਠ ਕੇ ਮੋਦੀ ਨਾਲ ਮੀਟਿੰਗ ਕਰਾਉਂਗਾ, ਮੋਦੀ ਵਰਗਾ ਬੰਦਾ ਕੋਈ ਵਧੀਆ ਕੋਈ ਹੈਗਾ ਹੀ ਨਹੀਂ, ਜੋ ਕਹੇਂਗੇ ਉਹ ਮੰਨੂਗਾ। ਤੁਹਾਨੂੰ ਲੱਗਦਾ?
ਨਾ ਜੀ ਨਾ, ਇਹ ਤਾਂ ਹੰਸਰਾਜ ਉਹ ਵੀ ਆਪਾਂ ਨੂੰ ਚੱਕਰ 'ਚ ਪਾ ਰਹੇ ਨੇ। ਜਦੋਂ ਉਹ ਇੱਕ ਉਹਦਾ ਮੰਤਰੀ ਉਹ ਬਣ ਗਿਆ ਆਪਦੇ ਸੈਂਟਰ ਦਾ, ਉਹਦਾ ਉਹਨੇ ਘੁਮਾ ਕੇ ਹੁਣ ਬਾਦਲ ਦੇ ਨੂੰਹ ਨੇ ਨਹੀਂ ਪਹਿਲਾਂ ਉੱਥੇ ਸਾਈਨ ਕਰੇ, ਇੱਕ ਕੈਪਟਨ ਨੇ ਨਹੀਂ ਕਰੇ।
ਜੀ ਜੀ ਜੀ।
ਹੁਣ ਇਹ ਲੋਕ ਉੱਠ ਖੜੇ, ਹੁਣ ਇੱਧਰ ਨੂੰ ਤੁਰ ਪਏ।
ਜੀ।
ਇਹ ਇਹਨਾਂ ਦੀਆਂ ਉੱਥੇ ਜਾ ਕੇ ਕੀ ਹੋਊਗਾ? ਮੋਦੀ ਊਂ ਕਰ ਦੇਵੇ ਵੀ ਜਾਂ ਲੋਕ ਖਿਲਾਫ ਭਾਈ ਮੈਂ ਤੁਹਾਡੇ ਹੱਕ ਦੀ ਗੱਲ ਆ ਵੀ ਮੈਂ ਇਹਨੂੰ ਰੱਦ ਕਰ ਦਿੰਦਾ।
ਜੀ
ਲੋਕਤੰਤਰ ਹੈ, ਵੋਟਾਂ ਦਾ ਰਾਜ ਹੈ।
ਜੀ
ਜਦ ਲੋਕ ਇਹ ਖੜੇ ਹੋ ਗਏ, ਸਾਰੀਆਂ ਸਟੇਟਾਂ ਦੇ ਉੱਠ ਖੜੇ, ਫਿਰ ਉਹ ਆਪਦੀ ਮਰਜ਼ੀ ਇਹਨੂੰ ਤੋੜ ਦੇਵੇ, ਹਨਾ ਜੀ।
ਜੀ ਜੀ। ਰਾਹੁਲ ਗਾਂਧੀ ਪੰਜਾਬ ਆ ਰਿਹਾ ਹੈ, ਕਹਿ ਰਿਹਾ ਮੋਦੀ ਦੀਆਂ ਜੜ੍ਹਾਂ ਹਿਲਾ ਦੂੰ।
ਹਾਂ ਜੀ,
ਤੁਹਾਨੂੰ ਲੱਗਦਾ ਹੈ ਪੰਜਾਬ ਨਾਲੋਂ ਜੇ ਦਿੱਲੀ ਉਹ ਸੰਘਰਸ਼ ਲਿਖ ਕੇ ਜਾਂਦੇ, ਆਪਣੀ ਪਾਰਟੀ ਦੇ ਵਰਕਰਾਂ ਨੂੰ ਇਕੱਠੇ ਕਰਦਾ, ਜੇ ਕਿਸਾਨਾਂ ਦਾ ਇੰਨਾ ਹਮਾਇਤੀ ਤੀ ਤਾਂ ਉਹਦੀ ਪਾਰਟੀ ਦੇ ਵਰਕਰ ਉੱਥੇ ਹੋਣੇ ਨੇ, ਉਹਦੇ ਨਾਲ ਜੁੜੇ ਹੋਏ ਹੋਣੇ, ਉਹ ਦਿੱਲੀ ਵੀ ਸੰਘਰਸ਼ ਕਰ ਸਕਦਾ ਸੀ। ਪੰਜਾਬ ਵਾਲੇ ਤਾਂ ਦਿੱਲੀ ਜਾਣ ਨੂੰ ਉਲੀਕ ਰਹੇ ਨੇ।
ਹਾਂ ਜੀ, ਹਾਂ ਜੀ,
ਸੁਨੀਲ ਜਾਖੜ ਇੱਥੋਂ ਤੁਰੇ, ਸ਼ੰਭੂ ਬੈਰੀਅਰ ਤੇ ਘੇਰ ਲਏ, ਉਹਨਾਂ ਦੇ ਦਿੱਲੀ ਵਾਲੇ ਪੰਜਾਬ ਆ ਕੇ ਕੀ ਪ੍ਰੋਟੈਕਟ ਕਰਨਗੇ? ਉਹ ਉੱਥੇ ਦਿੱਲੀ ਨਹੀਂ ਕਰ ਸਕਦੇ?
ਕਰ ਸਕਦੇ ਨੇ, ਦਿੱਲੀ ਉਹ ਕਰ ਸਕਦੇ ਨੇ, ਹਾਂ ਨਹੀਂ।
ਜੀ
ਤੇ ਉਹਦਾ ਵੀ ਇਹਨਾਂ ਦੀਆਂ ਗੱਲਾਂ ਬਾਤਾਂ ਨੇ। ਪਹਿਲਾਂ ਸਵਾਮੀ ਸਾਹਿਬ ਰਿਪੋਰਟ ਸੀਗੀ ਜਦੋਂ ਇਹਨਾਂ ਦੀ ਸਰਕਾਰ ਦੀ ਕਾਂਗਰਸ ਦੀ, ਉਹ ਬਿੱਲ ਉਹਦਾ ਪਾਸ ਕਰ ਦਿੰਦੀ, ਜਦ ਵੀ ਉਹ ਗੱਲਾਂ ਬਾਤਾਂ 'ਚ ਅੰਨਾ ਹਜ਼ਾਰਾ ਇਹਨਾਂ ਨੇ ਲੰਘਾਤਾ।
ਜੀ ਜੀ ਜੀ
ਇਹ ਸਭ ਇਹਨਾਂ ਦੀਆਂ ਚਾਲਾਂ ਨੇ। ਚਲੋ ਉਹਦੇ ਨਾਲ ਪਾਰਟੀ ਹੈਗੀ ਆ, ਉਹਦੇ ਵਰਕਰ ਨੇ ਲੈ ਜਾਵੇ, ਦਿੱਲੀ ਲੈ ਜਾਵੇ, ਅਸੀਂ ਕਿਸਾਨਾਂ ਦੀ ਤਾਂ ਸਾਡੀ ਲੱਗੇ ਜਾਊਗੀ, ਠੀਕ ਆ।
ਜੀ ਜੀ। ਨਹੀਂ ਲੱਗਦਾ ਨਹੀਂ ਬਈ ਜਦੋਂ ਸੁਨੀਲ ਜਾਖੜ ਵੱਡਾ ਕਾਫਲਾ ਲੈ ਕੇ ਤੁਰੇ ਨੇ, ਦਿੱਲੀ ਨੂੰ ਰਵਾਨਾ ਹੋਏ, ਸ਼ੰਭੂ ਘੇਰ ਲੈ ਗਏ, ਪਰ ਉਹਨਾਂ ਦੀ ਪਾਰਟੀ ਦੇ ਵਰਕਰ ਦਿੱਲੀ 'ਚ ਬਹੁਤ ਬੈਠੇ ਨੇ, ਉਹ ਕਿਉਂ ਨਹੀਂ ਉੱਥੇ ਦਿੱਲੀ 'ਚ ਆਵਾਜ਼ ਬੁਲੰਦ ਕਰ ਰਹੇ?
ਹਾਂ, ਕਰਨੀ ਚਾਹੀਦੀ ਹੈ ਇਹਨਾਂ ਨੂੰ, ਜਾਂ ਫਿਰ ਸ਼ੰਭੂ ਤੇ ਘੇਰ ਲਏ, ਫਿਰ ਲੰਘਦੇ ਸ਼ੰਭੂ ਤੋਂ, ਧੱਕਾ ਕਰਦੇ, ਕੁਛ ਕਰਦੇ, ਠੀਕ ਆ।
ਜੀ ਜੀ ਜੀ। ਟਰੈਕਟਰ ਫੂਕਿਆ ਗਿਆ ਉੱਥੇ, ਤੇ ਤੁਹਾਨੂੰ ਲੱਗਦਾ ਇਹ ਕਿਸਾਨ ਟਰੈਕਟਰ ਫੂਕ ਸਕਦਾ ਜੀ?
ਨਹੀਂ ਫੂਕ ਸਕਦਾ।
ਤੁਸੀਂ ਕੀ ਕਹੇਂਗੇ ਉਹਨਾਂ ਵੱਲੋਂ ਜੋ ਟਰੈਕਟਰ ਫੂਕਿਆ ਗਿਆ?
ਨਹੀਂ, ਉਹ ਤਾਂ ਇਹਨਾਂ ਦੀਆਂ ਆਪਦੀਆਂ ਨੀਤੀਆਂ ਨੇ ਕੁਛ ਸਰਕਾਰਾਂ ਦੀਆਂ, ਤੇ ਕਿਸਾਨ ਕਿਉਂ ਟਰੈਕਟਰ ਫੂਕੂਗਾ, ਹਨਾ।
ਜੀ ਜੀ ਜੀ। ਅੱਗੇ ਕਿੱਦਾਂ ਦੇ ਸੰਘਰਸ਼ ਉਲੀਕੇ ਜਾਣਗੇ ਕਿਸਾਨ, ਅੱਗੇ ਕੀ ਕਰਨਗੇ? ਲੱਗਦਾ ਨਹੀਂ ਬਈ ਜਲਦੀ ਇਹ ਸੰਘਰਸ਼ ਖਤਮ ਹੋ ਜੂ?
ਹੁੰਦਾ ਨਹੀਂ ਜੀ। ਹੁਣ ਨਵੀਂ ਪੀੜ੍ਹੀ ਉੱਠ ਖੜੀ, ਨਵਾਂ ਖੂਨ ਆ, ਉਬਾਲਾ ਮਾਰਦਾ ਕਿ ਨਵੇਂ ਜਵਾਕ ਨੂੰ ਕਿਸੇ ਨੂੰ ਕੋਈ ਗੁੱਸਾ ਹੋ ਜਾਏ, ਉਹਦਾ ਔਖਾ ਹੀ ਮਿਟਦਾ ਹੁੰਦਾ।
ਜੀ ਜੀ
ਇਹ ਹੁਣ ਨਵੀਂ ਪਨੀਰੀ ਆ ਜਿੰਨੀ ਪੰਜਾਬ ਦੀ ਉੱਠ ਖੜੀ, ਇਹਦਾ ਇੱਕ ਇਹਨੂੰ ਰੱਦ ਕਰਾ ਕੇ ਛੱਡੂਗੀ, ਜਾਂ ਕੋਈ ਇੱਥੇ ਪਹਿਲਾਂ ਵੀ ਬਥੇਰੇ ਨੇ ਸਿੱਖਾਂ ਨਾਲ ਪੰਜਾਬ ਨਾਲ ਧੱਕੇ ਹੋਏ ਨੇ ਇੱਥੇ, ਤੇ ਹੁਣ ਇਹ
ਜੀ ਜੀ ਲੱਗਦਾ ਕੋਈ ਜ਼ਿਆਦਾ ਹਾਲਾਤ ਵੀ ਖਰਾਬ ਹੋ ਸਕਦੇ ਨੇ?
ਜ਼ਿਆਦਾ ਹੋ ਸਕਦਾ ਜੀ। ਸਰਕਾਰ ਹੈ, ਉਹਨਾਂ ਨੇ ਵੀ ਆਪਦਾ ਕੋਈ ਫੌਜ ਵੀ ਲਾ ਸਕਦੇ ਨੇ, ਕੋਈ ਜ਼ਿਆਦਾ ਉਰੇ ਕਾਨੂੰਨ ਵੀ ਫਿਰ ਕਰਨਗੇ, ਅਸੀਂ ਵੀ ਆਪਦਾ ਕਰਾਂਗੇ, ਚਾਹੇ ਮਰੀਏ ਚਾਹੇ ਰਹੀਏ, ਅਸੀਂ ਧੱਕਾ ਹੋਊਗਾ।
ਜੀ, ਸਾਡੇ ਨਾਲ ਹੋਰ ਵੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਗੁਰਦਰਸ਼ਨ ਸਿੰਘ।
ਗੁਰਦਰਸ਼ਨ ਸਿੰਘ ਜੀ, ਕਿੱਦਾਂ ਦੇਖਦੇ ਹੋ ਤੁਸੀਂ ਜੋ ਸੈਂਟਰ ਸਰਕਾਰ ਨੇ ਇਹ ਕਾਨੂੰਨ ਲਿਆਂਦੇ ਨੇ, ਕਹਿ ਰਹੇ ਨੇ ਇਹ ਤਾਂ ਕਿਸਾਨਾਂ ਦੇ ਬਹੁਤ ਫਾਇਦੇਮੰਦ ਨੇ, ਅਸੀਂ ਕਿਸਾਨਾਂ ਦੇ ਭਲੇ ਲਈ ਲਿਆਂਦੇ ਨੇ, ਕਿਸਾਨ ਕਹਿ ਰਹੇ ਨੇ ਸਾਨੂੰ ਚਾਹੀਦੇ ਨਹੀਂ।
ਇੱਕ ਵੀ ਫਾਇਦੇਮੰਦ ਨਹੀਂ।
ਜੀ।
ਇੱਕ ਵੀ ਇਹਨਾਂ ਦਾ।
ਜੀ।
ਜੇ ਉਹਨਾਂ ਨੇ ਲਿਆਂਦੇ ਨੇ, ਕਿਉਂ ਵੀ ਉਹਨਾਂ ਦੇ ਸੱਪ ਲੜਦਾ? ਮੰਡੀਆਂ 'ਚੋਂ ਦੇ ਦੇਣ ਜੀਰੀ ਉਹਨਾਂ ਨੂੰ।
ਜੀ।
ਜਿਹੜੀ ਐਮਐਸਪੀ ਪਾਈ ਆ ਉਹਨਾਂ ਨੇ, ਉਹਦੇ ਉੱਪਰ ਉਹਨਾਂ ਨੂੰ ਦੇ ਦੇਣ, ਜੱਟਾਂ ਨੂੰ ਨਹੀਂ ਦੇ ਕੇ।
ਜੀ।
ਉਹਨਾਂ ਦੇ ਸਾਲੇ ਦੇ ਸੱਪ ਲੜਦਾ ਬੈਠਿਆਂ ਦੇ ਉੱਤੇ।
ਜੀ।
ਕੋਈ ਵੀ ਬੰਦਾ ਹੈ, ਉਹਨਾਂ ਨੂੰ ਦੇਣਾ ਹੈ। ਇਹ ਕਹਿੰਦੇ ਜੱਟਾਂ ਦੇ ਹੱਕ 'ਚ, ਜੱਟਾਂ ਦੇ ਹੱਕ 'ਚ ਤਾਂ ਹੀ ਹੋਣਗੇ ਉਹ।
ਜੀ।
ਵੀ ਇੱਥੋਂ ਦਓ, ਵੀ ਮੰਡੀ 'ਚੋਂ ਅਸੀਂ ਖਰੀਦਦੇ ਹਾਂ।
ਜੀ।
ਸਰਕਾਰੀ ਰੇਟ ਜੋ ਸਰਕਾਰ ਬੰਨ੍ਹਦੀ ਆ, ਉਹ ਤੋਂ ਉੱਪਰ ਉਹ ਦੇ ਦੇਣ ਉਹਨਾਂ ਨੂੰ।
ਉਹ ਕਰ ਸਕਦੇ ਨੇ ਜੇ ਉਹਨਾਂ ਨੂੰ ਇੰਨੀ ਝੋਨੇ ਦੀ ਲੋੜ ਆ ਜਾਂ ਕਣਕ ਦੀ ਲੋੜ ਆ, ਉਹੀ ਐਮਐਸਪੀ ਤੇ ਜੋ ਕਿਸਾਨ ਵੇਚ ਰਿਹਾ, ਉਹ ਅੱਗੇ ਸਰਕਾਰ ਤੋਂ ਵੀ ਉਹੀ ਰੇਟ ਤੇ ਖਰੀਦ ਸਕਦੇ ਨੇ।
ਹਾਂ, ਵੱਧ ਵੀ ਲੈ ਸਕਦੇ ਨੇ।
ਜੀ।
ਵੀ ਇਹ ਤਾਂ ਨਹੀਂ ਹੈਗਾ ਵੀ ਜ਼ਿਮੀਂਦਾਰ ਤੋਂ ਖਰੀਦੋ, ਸਾਨੂੰ ਪੈਸੇ ਕੌਣ ਦਊ?
ਜੀ।
ਆ ਗੰਨੇ ਵਾਲੇ ਤੋਂ ਨਹੀਂ ਦਬਾ ਸਕਦੀ ਸਰਕਾਰ ਪੈਸੇ?
ਜੀ।
ਕਰੋੜਾਂ ਰੁਪਈਆ ਦੱਬੀ ਬੈਠੇ ਨੇ ਜੱਟਾਂ ਦਾ ਗੰਨੇ ਵਾਲੇ।
ਜੀ।
ਇਹ ਕਣਕ ਜੀਰੀ ਖਰੀਦ ਕੇ ਦਿੱਲੀ ਜਾ ਵੜਨਗੇ, ਕੋਈ ਬੰਬੇ ਜਾ ਵੜੂ, ਕਿਹੜਾ ਜੱਟ ਜਾਊ ਉੱਥੇ?
ਜੀ।
ਪਹਿਲਾਂ ਮੈਨੂੰ ਇਹ ਦੱਸਣ ਇਹ।
ਕਿਸਾਨ ਕਿਹੜਾ ਜਾਊਗਾ?
ਉਹ ਕਹਿ ਰਹੇ ਨੇ ਕਿਸਾਨ ਜਿੰਨੀ ਮਰਜ਼ੀ ਸਟੋਰ ਕਰ ਸਕਦੇ ਨੇ, ਕੋਈ ਰੋਕ ਟੋਕ ਨਹੀਂ, ਅਸੀਂ ਕਾਲੇ ਕਾਨੂੰਨ ਪਹਿਲਾਂ ਸੀਗੇ ਉਹ ਚੱਕ ਤੇ।
ਸਟੋਰ ਤਾਂ ਪਹਿਲਾਂ ਹੀ ਖੁੱਲ੍ਹੇ ਤੇ ਜ਼ਿਮੀਂਦਾਰ ਆਪਦੇ ਘਰੇ ਜਿੰਨੀ ਮਰਜ਼ੀ ਫਸਲ ਦਾ ਰੱਖ ਲਵੇ, ਪਹਿਲਾਂ ਵੀ ਖੁੱਲ੍ਹੇ ਨੇ ਸਟੋਰ ਤਾਂ।
ਜੀ।
ਹੁਣ ਇਹ ਕਹਿੰਦੇ ਜਿੱਥੇ ਮਰਜ਼ੀ ਵੇਚੇ, ਅੱਗੇ ਵੀ ਵੇਚਦੇ ਤੇ ਹਰਿਆਣੇ 'ਚ ਵੇਚਦੇ ਤੇ ਹਰਿਆਣੇ ਵਾਲੇ ਪੰਜਾਬ 'ਚ ਵੇਚਦੇ ਤੇ ਲਿਆ ਕੇ। ਇਹ ਤਾਂ ਇਹਨਾਂ ਦਾ ਕੋਈ ਉਹ, ਇਹ ਤਾਂ ਨੀਤੀ ਹੈ ਇਹਨਾਂ ਦੀ।
ਤੁਹਾਨੂੰ ਲੱਗਦਾ ਹੈ ਜਿੱਦਾਂ ਇਹ ਕਹਿ ਰਹੇ ਨੇ ਵੀ ਕਿਸਾਨ ਵੀ ਸਟੋਰ ਕਰ ਸਕਦਾ, ਕਿਸਾਨ 'ਚ ਇੰਨੀ ਸਮਰੱਥਾ ਹੈ ਕਿ ਉਹ ਆਪਣੀ ਫਸਲ ਨੂੰ ਸਟੋਰ ਕਰ ਲੂ?
ਦੇਖੋ, ਉਹ ਕਿਸਾਨ ਦੋ ਨੰਬਰ ਦਾ ਧੰਦਾ ਕਰਦਾ ਨਹੀਂ।
ਜੀ।
ਇਮਾਨਦਾਰੀ ਦੀ ਖੇਤੀ ਆ, ਉਹਦੇ ਕੋਲੇ ਪੈਸਾ ਨਹੀਂ, ਉਹ ਕਿੱਥੋਂ ਕਰ ਲੂ?
ਜੀ।
ਜਿਹੜੇ ਦੋ ਨੰਬਰ ਦੇ ਧੰਦੇ ਕਰਦੇ ਨੇ, ਸਟੋਰ ਤਾਂ ਉਹ ਕਰਨਗੇ, ਕਿਉਂ ਦੋ ਨੰਬਰ ਦਾ ਪੈਸਾ ਆਉਂਦਾ।
ਜੀ।
ਉਹ ਮੋਦੀ ਸਾਹਿਬ ਕਹਿੰਦੇ ਤੇ ਅਸੀਂ ਵੀ ਕਰੋੜਾਂ ਰੁਪਈਆ ਜਿਹੜਾ ਬਾਹਰਲੇ ਬੈਂਕਾਂ 'ਚ ਪਿਆ ਲਿਆ ਕੇ ਪੰਜਾਬ 'ਚ, ਹਿੰਦੁਸਤਾਨ 'ਚ ਦਵਾਂਗੇ। ਅੱਜ ਤੱਕ 1 ਰੁਪਈਆ ਵੀ ਲਿਆਂਦਾ ਵਾ ਸਬੂਤ ਕਰ ਦੇਣ ਉਹ।
ਜੀ। ਤੁਸੀਂ ਕੀ ਜੀ।
ਹੁਣ ਇਹਨਾਂ ਦੇ ਜਿਹੜੇ ਮੰਤਰੀ ਨੇ, ਉਹਨਾਂ ਦੀਆਂ ਅੱਜ ਤੋਂ 50 ਸਾਲ ਦੀਆਂ ਪਹਿਲਾਂ ਪ੍ਰਾਪਰਟੀਆਂ ਗਿਣ ਲੈਣ, ਅੱਜ ਦੇਖ ਲੈਣ ਵੀ ਉਹ ਕਿੱਥੋਂ ਬਣੀਆਂ, ਇਹਨਾਂ ਨੇ ਕਿੱਥੋਂ ਬਣਾ ਲਈਆਂ।
ਜੀ।
ਅਰਬਾਂ ਖਰਬਾਂ ਰੁਪਈਏ ਦੀਆਂ ਆਮਦਨਾਂ ਬਣਾ ਲਈਆਂ ਇਹਨਾਂ ਨੇ। ਉਹ ਦੱਸਣ ਵੀ ਸਬੂਤ ਕਰਨ ਵੀ ਕਿੱਥੋਂ ਬਣਾਈਆਂ ਨੇ ਅਸੀਂ ਨੇ। ਲੋਕਾਂ ਨੂੰ ਲੁੱਟ ਕੇ ਬਣਾਈਆਂ ਨੇ ਇਹਨਾਂ ਨੇ। ਜਿੰਨੀਆਂ ਸਰਕਾਰਾਂ 'ਚ ਮੰਤਰੀ ਵਜ਼ੀਰ ਬਣੇ ਨੇ, ਸਾਰੇ ਨੇ ਲੁੱਟ ਕੇ ਬਣਾਏ ਨੇ। ਗਾਹਾਂ ਉਹਨਾਂ ਦੇ ਰਿਸ਼ਤੇਦਾਰ ਨੇ ਜਿੰਨੇ ਹੈਗੇ ਨੇ।
ਅਕਾਲੀ ਦਲ ਨੇ ਆਪਣਾ 9 ਮਾਹ ਦਾ ਰਿਸ਼ਤਾ ਤੋੜ ਲਿਆ। ਕਾਫੀ ਲੰਮੇ ਸਮੇਂ ਤੋਂ ਨਾਤਾ ਚੱਲ ਰਿਹਾ ਤੀ, ਪ੍ਰਕਾਸ਼ ਸਿੰਘ ਬਾਦਲ ਨੇ ਇਹ ਨਾਤਾ ਜੋੜਿਆ ਸੀਗਾ। ਅੱਜ ਉਹਨਾਂ ਦੇ ਬੇਟੇ ਵੱਲੋਂ ਇਹ ਨਾਤਾ ਤੋੜ ਲਿਆ ਗਿਆ। ਕਹਿ ਰਿਹਾ ਕਿਸਾਨੀ ਲਈ ਮੈਂ ਵੱਡੀ ਕੁਰਬਾਨੀ ਦਿੱਤੀ।
ਕੋਈ ਸਿਆਸੀ ਲੀਡਰ ਆ, ਕਿਸੇ ਪਿੱਛੇ ਕੋਈ ਨਹੀਂ ਕਰਦਾ ਉਹ ਤਾਂ ਆਪਦੀਆਂ ਰੋਟੀਆਂ ਸੇਕਣ ਨੂੰ ਕਰਦਾ ਜਦੋਂ ਹੁਣ ਉਹਨਾਂ ਨੇ ਦੇਖ ਲਿਆ ਵੀ ਪਬਲਿਕ ਉੱਠ ਖੜੀ ਕਿਸਾਨ ਜਾਗਰੂਕ ਹੋ ਗਏ, ਸਾਡੇ ਮਗਰ ਨਹੀਂ ਆਉਣਾ ਕਿਸੇ ਨੇ।
ਜੀ। ਜੀ। ਜੀ,
ਹੁਣ ਉਹਨਾਂ ਨੇ ਕੀਤਾ ਬਿੱਲ ਸਾਈਨ ਕਰਕੇ ਬਿੱਲ ਪਾਸ ਹੋਏ ਤੋਂ ਬਾਅਦ ਅਸਤੀਫਾ ਦੇਣ ਜਾਣ ਉਹ 6 ਮਹੀਨੇ ਪਹਿਲਾਂ ਵੀ ਦੇ ਸਕਦੇ ਤੇ ਪਤਾ, ਜਦ ਕਿਸਾਨਾਂ ਨੂੰ ਪਤਾ ਲੱਗ ਸਕਦਾ ਵੀ 6 ਮਹੀਨੇ ਪਹਿਲਾਂ ਵੀ ਬਿੱਲ ਪਾਸ ਕਰਾ ਰਹੇ ਨੇ ਇਹ, ਕਿਉਂਕਿ ਉਹਦਾ ਵਜ਼ੀਰ ਤੇ ਸੈਂਟਰ ਤੇ ਉਹਨਾਂ ਨੂੰ ਵੀ ਪਤਾ ਲੱਗ ਸਕਦਾ।
ਜੀ।
ਉਹ ਜੱਦੇ 6 ਮਹੀਨੇ ਪਹਿਲਾਂ ਦੇ ਕੀ ਕਰਦੇ ਤੇ? ਉਹ ਕੈਪਟਨ ਸਾਹਿਬ ਆ, ਉਹ ਬਾਦਲ ਦਾ ਭਤੀਜਾ ਭੇਜਤਾ, ਉਹ ਇਹ ਆਪ ਜਾਂਦਾ, ਉਹ ਜਾ ਕੇ ਉੱਥੇ ਸਾਈਨ ਕਰਿਆ ਜਿੱਕਣ ਉਹਨਾਂ ਨੇ ਕਿਹਾ।
ਜੀ।
ਇਹ ਤਾਂ ਇਹਨਾਂ ਦੀਆਂ ਸਾਰੀਆਂ ਆਪਣੀਆਂ ਚਾਲਾਂ ਨੇ, ਆਪਦੇ ਹਿੱਸੇ ਪੱਤੀ ਨੇ ਸਾਰੇ ਇਹਨਾਂ ਦੇ, ਕਿਸੇ ਪਿੱਛੇ ਕੋਈ ਨਹੀਂ ਕਰਦਾ ਹੈਗਾ। ਇਹ ਤਾਂ ਹੁਣ ਆਏ ਫਿਰਦੇ ਨੇ ਵੀ ਗਾਹਾਂ ਕਿਤੇ ਸਾਡੀ ਕੁਰਸੀ ਨਾ ਨਿਕਲ ਜਾਵੇ, ਵੀ ਸਾਡੇ ਤੇ ਡੰਡਾ ਫਿਰਨ ਲੱਗ ਜਾਵੇ।
ਆਪਣੇ ਸਵਾਰਥ ਵਾਸਤੇ ਪੰਜਾਬ ਦੀ, ਪੰਜਾਬ ਦੇ ਕਿਸਾਨਾਂ ਦੀ ਕੁਰਬਾਨੀ ਦੇ ਰਹੇ ਨੇ।
ਇਹਦਾ ਆਪਦਾ ਕਰ ਰਹੇ ਨੇ ਇਹ, ਕਿਸੇ ਕਿਸਾਨ ਦੀ ਕੁਰਬਾਨੀ ਨਹੀਂ ਦਿੰਦਾ ਕੋਈ। ਕੋਈ ਪੋਲੀਟੀਕਲ ਲੀਡਰ ਹੈ ਜਿਹੜਾ ਕੁਝ ਨਹੀਂ ਕਰ ਰਿਹਾ ਕਿਸੇ ਪਿੱਛੇ, ਇਹ ਤਾਂ ਆਪਦੇ ਆਪਦੇ ਪਿੱਛੇ ਕਰ ਰਿਹਾ, ਆਪਦੀ ਔਲਾਦ ਪਿੱਛੇ ਕਰਦੇ ਨੇ, ਕਿਸੇ ਪਿੱਛੇ ਕੋਈ ਨਹੀਂ ਕਰਦਾ ਹੈਗਾ।
ਅੱਗੇ ਕਿੱਦਾਂ ਦੇ ਸੰਘਰਸ਼ ਉਲੀਕੇ ਜਾਣਗੇ ਜੇ ਵਾਪਸ?
ਦੇਖੋ ਜੀ, ਲੰਬਾ ਚੱਲੂਗਾ
ਜੀ।
ਭਗਤ ਸਿੰਘ, ਊਧਮ ਸਿੰਘ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਜਦ ਪੰਜਾਬ ਦੇ ਵਿੱਚੋਂ ਚੱਲਦੀ ਹੈ ਗੱਲ, ਫੇਰ ਇੱਕ ਪਾਸੇ ਕਿਨਾਰੇ ਲਾ ਕੇ ਹਟੂਗੀ।
ਜੀ। ਜੀ।
ਅੰਗਰੇਜ਼ਾਂ ਵੇਲੇ ਦਾ ਇਹ ਤਾਂ ਚੱਲਦਾ ਆਇਆ ਕੰਮ ਇਹਨਾਂ ਨੇ ਵੀ ਜਦ ਵੀ ਕਿਹਾ ਸੀ, ਹੁਣ ਪੰਜਾਬ 'ਚੋਂ ਚੱਲੀ ਆ, ਹੁਣ ਵੀ ਪੰਜਾਬ ਇਹਨੂੰ ਸਾਂਭੂਗਾ ਇਹਨਾਂ ਨੂੰ।
ਜੀ। ਜੀ, ਧੰਨਵਾਦ ਜੀ। ਇਹ ਸਨ ਕਿਸਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਸੈਂਟਰ ਸਰਕਾਰ ਵੱਲੋਂ ਲਿਆਂਦੇ ਗਏ ਇਹ ਖੇਤੀ ਸੋਧ ਕਾਨੂੰਨ, ਜੋ ਕਿ ਸੈਂਟਰ ਸਰਕਾਰ ਕਹਿ ਰਹੀ ਆ ਕਿ ਬਹੁਤ ਹੀ ਲਾਹੇਵੰਦ ਨੇ, ਪਰ ਅਸੀਂ ਇਹ ਲਾਹੇਵੰਦ ਕਾਨੂੰਨਾਂ ਦੇ ਬਿਲਕੁਲ ਖਿਲਾਫ ਹਾਂ। ਕਿਸਾਨਾਂ ਦਾ ਕਹਿਣਾ ਹੈ ਸਾਨੂੰ ਇਦਾਂ ਦੇ ਕਾਨੂੰਨ ਨਹੀਂ ਚਾਹੀਦੇ। ਕਿਸਾਨ ਕਹਿ ਰਹੇ ਨੇ ਸੰਘਰਸ਼ ਲੰਬਾ ਚੱਲੂਗਾ, ਪਰ ਅਸੀਂ ਹਰ ਵਕਤ ਕਿਸਾਨ ਜਥੇਬੰਦੀਆਂ ਦੇ ਨਾਲ ਡਟੇ ਰਹਾਂਗੇ ਤੇ ਕਾਲੇ ਕਾਨੂੰਨ ਜੋ ਸੈਂਟਰ ਸਰਕਾਰ ਵੱਲੋਂ ਲਿਆਂਦੇ ਗਏ ਨੇ, ਇਹਨਾਂ ਨੂੰ ਰੱਦ ਕਰਵਾ ਕੇ ਹੀ ਸਾਹ ਲਵਾਂਗੇ। ਕੈਮਰਾਮੈਨ ਮੰਗੇ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪੰਜਾਬੀ ਲੋਕ ਚੈਨਲ, ਭਾਦਸੋਂ।